ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂਆ ਰਹਿ ਜਾਂਦਾ ਆਪਾਂ ਨੂੰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਭਲੂਣੀ ਸੂਈ ਆ ਡਾਕਟਰ ਬਾਈ।
ਪਲੂਣ ਹੀ ਸੂਈ ਆ। ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ 5 ਵਜੇ।
ਜੇਰ ਪੈ ਗਈ ਬਾਈ?
ਇਹ ਰੋਕਿਆ ਵੀਰੇ, 4.5 ਕਿਲੋ ਬੋਲਾ ਆਪਾਂ ਕੱਢਤਾ ਦਾ, ਬੈਠਾ ਨਹੀਂ ਜਾਂਦਾ ਸੀ, 4.5 ਕਿਲੋ ਬੋਲਾ ਕੱਢਤਾ।
ਠੀਕ ਆ। ਬੱਚਾ ਕੀ ਆ ਮਗਰ?
ਬੱਚੀ ਆ ਬਾਈ।
ਬੱਚੀ ਬਹੁਤ ਚੰਗੀ ਆ ਨਾ।
ਹਾਂ ਬੱਚੀ ਸੀ।
ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਵੀ ਚੰਗੀ ਆ, ਵੈੜ ਵੀ ਬਾਈ ਚੰਗੀ ਆ।
ਬਾਕੀ ਉਹ ਵੀ ਠੰਡੀ ਆ ਡਾਕਟਰ, ਲੈ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਲੈ ਲੈ ਠੰਡੀ ਆ ਜੀ ਪੂਰੀ, ਜਿਵੇਂ ਮਰਜ਼ੀ।
ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਇਹ ਦੁੱਧ 20 ਕਿਲੋ ਆਰਾਮ ਨਾਲ ਕੱਢ ਦੂ ਡਾਕਟਰ ਬਾਈ।
ਥਣ ਥੁਣ ਚੰਗਾ,
ਥਾਂ ਤੋਂ ਚੰਗਾ, ਬਾਕੀ ਥੱਲਾ ਨਾੜਾ ਨੂੜਾ ਚੰਗੀਆਂ ਵੱਛੀ ਦੀਆਂ।
ਸਹੀ ਗੱਲ ਆ। ਖੋਲ ਦੋ ਬਾਈ ਤੋਰ।
ਬਾਕੀ ਪੰਜਾਬ ਵਾਲੀ ਜਰਸੀ ਆ ਡਾਕਟਰ ਬਾਈ, ਦੂਜੀ ਨਹੀਂ।
ਪੰਜਾਬ ਵਾਲੀ ਜਰਸੀ ਆ, ਪਿੱਠ ਪੁੜਾ ਬਹੁਤ ਚੰਗਾ, ਅਡਰ ਵੀ ਚੰਗਾ ਬਾਈ। ਸ਼ਾਮ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਵਧੀਆ ਬਣਾ ਲੈਣੀ ਆ।
ਬਾਕੀ ਬੋਲਾ ਕੱਢਾ ਵਾ 4.5 ਕਿਲੋ ਆਪਣਾ।
ਠੀਕ ਆ, ਫੇਸ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਣਾ, ਜਾਨ ਜੂਣ ਸਹੀ ਗੱਲ ਆ ਪੂਰੀ ਆ ਬਾਈ। ਆਰਡਰ ਦੇ
ਬਾਕੀ ਕੱਦ ਕੁੱਦ ਡਾਕਟਰ ਪੂਰਾ ਬਾਈ।
ਕੱਦ ਵੱਡ ਵੀ ਚੰਗਾ।
ਹੁਣ ਥੋੜਾ ਜਿਹਾ ਬੱਚੇ ਦਾ ਕਰਦੀ ਹੈਗੀ
ਹਾਂ ਸਹੀ ਗੱਲ ਆ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਬਈ, ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ।
ਬਸ ਪੁੱਤ।
ਦੇਖ ਅਡਰ ਆਰਡਰ ਦੇਖੋ ਬਾਈ, ਕਮਾਲ ਦਾ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ ਜਮਾਂ ਦੇਣ ਲੈਣਾ 65,000 ਰੁਪਿਆ। ਵਿੱਚ ਬੰਦੇ ਆਏ ਨਾ ਕਹਿਣਾ, ਅਗਲਾ ਕਹਿੰਦਾ ਇੰਨੇ ਬਈ ਮੁੱਲ ਕਰਿਆ ਸੀ, ਮੁੱਲ ਨਹੀਂ ਕਰਿਆ ਆਪਾਂ।
ਮਾਨਤਾਨ ਹੋ
ਮੁੱਲ ਦਾ 85 ਕਰਾ ਲਓ, 75 ਵੀ ਬਾਹਲਾ ਨਹੀਂ ਇਹਨੂੰ ਬੱਚੀ ਨੂੰ, ਪਰ ਆਪਾਂ ਜਾਇਜ਼ ਹੀ ਮੁੱਲ ਹੁੰਦੇ ਆਪਣੇ ਲੋਕਾਂ ਨੂੰ 10,000 ਰੁਪਿਆ ਘੱਟ ਹੁੰਦਾ ਆਪਣਾ।
ਠੀਕ ਆ, ਮੁੱਲ ਜਮਾ ਜਾਇਜ਼। ਹਾਂ 65,000 ਰੁਪਿਆ ਮੁੱਲ ਆ। ਮੁੱਲ ਕਰਾਉਣਾ ਮੁੱਲ ਕਰਾ ਲਓ ਬਾਈ, ਕਹਿੰਦਾ ਫਿਰ 85 ਕਰ ਦਾਂਗੇ, 75 ਕਰ ਦਾਂਗੇ, 65,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਬਾਕੀ ਕੱਦ ਵਾਲੀ ਡਾਕਟਰ ਪਲੀ ਆ, ਜਾਨ ਵਾਲੀ ਆ, ਐ ਨਹੀਂ ਬਈ ਲੱਸੀ ਲਾਵੀਂ ਹੋਊਗੀ।
ਹਾਂ ਸਹੀ ਗੱਲ ਆ, ਪਿੱਠ ਪੁੜਾ ਬਹੁਤ ਚੰਗਾ, ਠੰਡੀ ਸੀਲ ਹੈ ਪੂਰੀ ਆ।
ਬਾਕੀ ਠੰਡੀ ਆ, ਮੇਨ ਗੱਲ ਹੈ। ਲੈ ਥੱਲੇ ਬੈਠਾ ਰਹਿ ਭਲਾ।
ਵੱਡੀ ਗੱਲ ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ।
ਬੱਚੀ ਆ ਬਾਈ ਡਾਕਟਰ, ਹਾਂ ਮਗਰ
ਚੰਗੀ ਆ ਬੈੜ ਬਾਈ, ਕੁੱਲ ਮਿਲਾ ਕੇ ਮੁੱਲ ਵੀ ਜਾਇਜ਼ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਭਲੂਣ ਸੂੰਦੀ ਆ ਡਾਕਟਰ, ਮੂੰਹੋਂ ਖੀਰੀ ਆ।
ਮੂੰਹੋਂ ਖੀਰੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਰਹਿੰਦੇ ਆ 7-8 ਦਿਨ। ਝੋਲੀ ਝਾਲੀ ਬਹੁਤ, ਟਲ ਢੁੱਲ ਬਹੁਤ ਆ ਜੀ ਬੱਚੀ ਦੀ।
7 ਤੋਂ 8 ਦਿਨਾਂ ਦੀ ਕੱਚੀ ਰੱਖਦਾ ਬਾਈ। ਦੇ ਥਣ ਥੁਣ ਬਹੁਤ ਚੰਗਾ, ਢਿੱਲ ਬਹੁਤ ਪਈ ਆ, ਸਾਰੀਆਂ ਬਾਲਟੀਆਂ ਕੱਢ ਕੇ ਕਰਮ ਵਾਲੀ ਨੇ ਫੇਰ ਸੁਣਾ ਠੰਡੀ ਠੰਡੀ।
ਲੈ ਠੰਡੀ ਠੁੰਡੀ ਬਹੁਤ ਆ ਬੱਚੀ, ਐ ਨੀ ਕਰਮ ਵਾਲੀ। ਬਾਕੀ ਦੰਦਾਂ ਦੀ ਖੀਰੀ ਆ, ਉਮਰ ਕੁਛ ਨਹੀਂ ਬੱਚੀ ਡਾਕਟਰ।
ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਇਹਨੇ 24-25 ਕਿਲੋ ਖੁੱਲਾ ਕੱਢਣਾ ਡਾਕਟਰ ਬਾਈ, 25 ਤੋਂ ਪਲੱਸ ਹੀ ਆ ਬੱਚੀਆਂ, ਆਪਾਂ ਇਹਦੇ ਫਾਰਮ ਚੋਂ ਲਈਆਂ ਵੀ ਆ ਇਹ।
ਖੋਲ ਦੇ ਮੜੇ। ਓਕੇ
ਇਹ ਫਾਰਮ ਚੋਂ ਲਈਆਂ ਵੀ ਤਿੰਨੇ ਬੱਚੀਆਂ।
ਠੀਕ ਹੈ ਜੀ।
ਹਾਂ
ਅਡਰ ਦੇਖੋ ਬਈ, ਅਡਰ ਕਮਾਲ ਦਾ ਸੋਹਣਾ ਅਡਰ ਆ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ। ਵੱਡੀ ਗੱਲ ਦੰਦਾਂ 'ਚ ਹਜੇ ਖੀਰੀ ਆ ਬਾਈ ਕਹਿੰਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਬਾਕੀ ਮੂੰਹ ਮਾਂ ਦੀ ਬਹੁਤ ਸੁਨੱਖੀ ਆ ਡਾਕਟਰ।
ਹਾਂ ਖਾਸੀਅਤ ਇਹ ਆ ਤਿੰਨਾਂ ਦੀ ਵੀ ਗਰਮੀ ਇਹਨਾਂ ਨੇ ਤਿੰਨਾਂ ਹੀ ਨਹੀਂ ਮੰਨਣੀ, ਤੇ ਜਿਹੜੀ ਫੈਂਟ ਆ ਤਿੰਨਾਂ ਦੀ ਵੀ ਚੰਗੀ ਆਊਗੀ। ਤੋਰਾ ਤਾਰਾ ਚੈੱਕ ਕਰੋ ਬਾਈ ਵੈੜ ਦਾ, ਕਮਾਲ ਦੀ ਵੈੜ ਆ। ਕੱਦ ਵੱਡ ਰੰਗ ਰੂਪ ਕਿਸੇ ਪਾਸੋਂ ਬਾਈ ਕੋਈ ਘਾਟ ਨਹੀਂ, ਥਣ ਲੇਵਾ ਵੀ ਕਮਾਲ।
ਆ ਜਾ।
ਇਹਦਾ ਮੁੱਲ ਕੀ ਰੱਖਿਆ ਭਰਾ?
ਡਾਕਟਰ ਮੁੱਲ ਕੁਛ ਕਰਾ ਲਾ ਇਹਦਾ, 72,000 ਦੀ ਵੱਛੀ ਦੇਣੀ ਹੈ ਇਹ ਆਪਾਂ।
ਠੀਕ ਆ।
72,000 ਤੋਂ 100 ਰੁਪਇਆ ਛੋੜ ਹੀ ਹੋਊਗੀ।
ਬਸ ਠੀਕ ਆ ਬਾਈ।
ਹਾਂ,
72,000 ਚ ਬਾਈ ਕਹਿੰਦਾ ਛੋੜ ਛੱਪਾ ਹੀ ਹੋਣਾ, ਮੁੱਲ ਜਾਇਜ਼ ਹੀ ਆ, ਲੈਣ ਦੇਣ ਵਾਲੀ।
ਇਹ ਠੰਡੀ ਏਡੀ ਲੈ, ਰੱਸਾ ਛੱਡ ਕੇ ਥੱਲੇ ਬੈਠਾ ਰਹੇ ਲੈ, ਲੈ ਲੈ ਥੱਲੇ ਬੈਠਾ ਰਹੇ ਬੜਾ ਵੱਛੀ ਦੀ।
ਲੈ ਰੱਸਾ ਸੱਟ ਤਾਂ ਬਾਈ ਨੇ ਉੱਪਰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਲੈ ਠੰਡੀ ਸੀਲ ਤਾਂ ਬਾਈ ਪੂਰੀ ਆ। ਇਹ ਜਿਹੜੀ ਅਡਰ ਦੀ ਕੁਆਲਿਟੀ ਆ ਬਾਈ ਕਮਾਲ।
ਅੱਛਾ, ਢਿੱਲ ਢੁੱਲ ਬਾਹਲੀ ਪਈ ਆ ਵੱਛੀ ਦੀ ਮਗਰੋਂ ਲੈ, ਏਦਾਂ ਨਾ ਬਾਨਾ ਬਹੁਤ ਆ।
ਸਾਰੀਆਂ ਬਾਲਟੀਆਂ ਲਾਈਆਂ ਸੀਗੀਆਂ, ਫੇਰ ਸੋਹਣਾ ਬਾਈ।
ਬਾਕੀ ਉਮਰ ਕੁਛ ਨਹੀਂ ਡਾਕਟਰ ਜੀ।
ਹਾਂ, ਖੀਰੀ ਆ ਦੰਦਾਂ ਚ ਬਾਈ।
ਹਾਂ, ਦੰਦਾ ਆ ਪਿਓਰ ਖੀਰੀ ਹੈਗੀ। ਬਾਕੀ ਮੂੰਹ ਮਾ ਬਹੁਤ ਸੁਨੱਖਾ ਪਿਆ, ਆਹ ਵਾਲੀ ਜਰਸੀ ਆ ਪਿਓਰ।
ਫੇਰ ਠੀਕ ਆ, ਪੰਜਾਬ ਵਾਲੀ ਜਰਸੀ ਪਿਓਰ ਤੇ ਦੰਦਾਂ 'ਚ ਬੈੜ, ਰੰਗ ਰੂਪ ਚੰਗਾ, ਯਾਤ ਬਰੀਡ ਕਰਮ ਵਾਲੀ ਦੀ ਬਹੁਤ ਚੰਗੀ ਆ ਬਾਈ। ਥਣ ਲੇਵਾ ਵੀ ਕਮਾਲ ਆ ਲੈ।
ਇਹ ਜੀ ਵੱਛੀ ਦਾ ਮੁੱਲ ਕਰਾਉਣਾ ਤਾਂ 90 ਵੀ ਬਾਹਲਾ ਨਹੀਂ ਡਾਕਟਰ, ਪਰ ਆਪਣੇ ਲੋ ਤੈਨੂੰ ਪਤਾ ਰੇਟ ਘੱਟ ਹੀ ਹੁੰਦੇ ਆ।
ਸਹੀ ਗੱਲ ਆ, ਲੇਵਾ ਲੂਵਾ ਬਾਈ ਬਹੁਤ। ਅੱਗੇ ਭਰਾ 3 ਨੰਬਰ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਭਲੂਣ ਨਹੀਂ ਸੂੰਦੀ ਡਾਕਟਰ। ਇਹਦਾ ਹਜੇ ਮੰਨ ਲਓ ਵੀ 10 11 ਦਿਨ ਪਏ ਆ ਜੀ।
ਠੀਕ ਆ, ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦੀ ਮਾਂ ਦਾ, ਜਾਂ ਇਹ ਕਿੰਨਾ ਕੁ ਦੇ ਚੁੱਕੀ ਹੈ?
ਇਹਦੀ ਮਾਂ ਦਾ 26 27 ਲੀਟਰ ਦਾ ਰਿਕਾਰਡ ਹੈ। ਤਿੰਨੇ ਇੱਕ ਫਾਰਮ ਚੋਂ ਲਈਆਂ ਹੋਈਆਂ ਵੱਛੀਆਂ, ਥੋੜਾ ਕੈਮਰੇ ਦਾ ਕਰਦੀ ਆ ਹੁਣ।
ਓਕੇ।
ਹਾਂ, ਇਹ ਵਿੱਚ ਐਰ ਸ਼ਹਿਰ ਦੀ ਕ੍ਰਾਸ ਆ ਥੋੜੀ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਕੱਦ ਵਿੱਡ ਚੰਗਾ, ਰਾਜੀ ਰੂਜੀ ਫੁੱਲ ਆ, ਢਾਂਚਾ ਚੰਗਾ ਤੇ ਮਾਂ ਦਾ ਦੁੱਧ ਵੀ ਚੰਗਾ ਦੱਸਿਆ।
ਕੱਦ ਕੁੱਦ ਬਹੁਤ ਆ ਬੱਚੀ ਦਾ ਡਾਕਟਰ ਐ ਨੀ।
ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਜਿਵੇਂ ਜਿਵੇਂ ਬਈ ਇਹਨੇ ਤਿਆਰ ਹੋਈ ਜਾਣਾ ਬੈੜ ਨੇ ਬਣਦੀ ਤੁਰੀ ਆਉਣਾ।
ਥਾਂ ਥਾਂ ਬਹੁਤ ਚੰਗਾ ਕੱਢੂ ਡਾਕਟਰ।
ਹਾਂ, ਤਿਆਰੀ ਬਹੁਤ ਚੰਗੀ ਆ ਬੈੜ ਦੀ। ਲੇਵਾ ਦੇਖੋ ਬਈ, ਅਡਰ ਦੇਖੋ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਕੀ ਕੱਦ ਕੁੱਦ ਡਾਕਟਰ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ। ਇਹ ਖੁੱਲੀਆਂ ਰਹੀਆਂ ਹੋਈਆਂ ਵੱਛੀਆਂ, ਥੋੜਾ ਜਿਹਾ ਮੁੜੀਆਂ ਨਾ ਕਰੀ ਜਾਂਦੇ ਆ।
ਠੀਕ ਆ ਬਾਈ, ਇਹਦਾ ਕੀ ਮੁੱਲ ਆ ਬਾਈ?
ਡਾਕਟਰ ਇਹਦਾ ਤਿਆਰ ਹੋ ਕੇ ਤਾਂ 85,000 ਦੀ ਵੱਛੀ ਹੈਗੀ, ਪਰ ਅੱਜ ਕੱਚੀ ਹਿਸਾਬ ਨਾਲ ਆਪਾਂ 62,000 ਦੀ ਵੱਛੀ ਦੇ ਦਾਂਗੇ।
ਠੀਕ ਆ ਬਾਈ, ਜਮਾ ਜਾਇਜ਼ ਰੇਟ 62,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਚੰਗੀ ਆ, ਫੇਸ ਦੇਖੋ, ਰਾਜੀ ਰੂਜੀ ਫੁੱਲ ਆ, ਵੱਡਾ ਕੱਦ ਕਾਠ ਆ।
ਬਾਕੀ ਕੱਦ ਕੁੱਦ ਫੁੱਲ ਹੈਗਾ, ਐ ਨਹੀਂ ਕਿਸੇ ਪਾਸੋਂ।
ਬਾਕੀ ਕੱਚੀ ਕੱਚੀ ਆ ਬਾਈ, ਜੇ ਕੋਈ ਵੀਰ ਸਾਂਭ ਨੂੰ ਬਣੂਗੀ ਬਹੁਤ ਬੈੜ।
ਹਾਂ, ਬਣੂ ਬਹੁਤ ਕੱਦ ਕੁੱਦ, ਬਾਕੀ
ਦਿਖਾ ਬਾਈ ਲੇਵਾ, ਲੈ ਲੇਵਾ ਦੇਖੋ ਬਾਈ। ਹਾਂ, ਬਣਾਵਟ ਬਹੁਤ ਚੰਗੀ ਆ ਲੇਵੇ ਦੀ, ਮੁੱਲ ਵੀ ਜਾਇਜ਼ ਆ 62,000 ਰੁਪਈਆ।
ਢਿੱਲ ਢੁੱਲ ਬਹੁਤ ਆ ਥੱਲੇ ਲੇਵਿਆਂ ਨੇ। ਬੱਚੀਆਂ ਐਤਕੀ ਤਿੰਨੇ ਹੀ ਚੰਗੀਆਂ।
ਮਾਨ ਤਾਨ ਕੋਈ।
ਡਾਕਟਰ ਫੋਨ ਆਈ ਜਾਂਦੇ ਆਪਾਂ ਨੂੰ ਜਰਸੀਆਂ ਦੇ ਵੀ ਸਾਨੂੰ ਜਰਸੀਆਂ ਲਿਆ ਕੇ ਦਿਓ। ਪੰਜਾਬ ਵਾਲੇ ਜਰਸੀਆਂ ਵੱਛੀਆਂ ਗਈਆਂ, ਐ ਨਹੀਂ ਵੀ ਛੋਟੀਆਂ ਹੀ ਹੋਣੀਆਂ ਹਵਾ ਚਲਾਣੀਆਂ।
ਲੈ ਬੈੜ ਆ ਵੀ ਬਹੁਤ ਚੰਗੀ, ਥੱਲਾ ਥੁੱਲਾ ਦੇਖੋ, ਆਹ ਬੈੜ ਵੀ ਬਹੁਤ ਚੰਗੀ ਆ, ਥਣ ਲੇਵਾ ਇਹਦੇ ਵੀ ਚੰਗਾ ਗਾ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।